Cheema ਸਾਹਿਬ, ਬਹੁਤ ਬਹੁਤ ਸਵਾਗਤ ਹੈ Daily Post ਤੇ। ਕੀ ਕਹੋਗੇ? ਲਾਈਵ ਤੁਸੀਂ ਇੱਥੇ ਵੀ ਹੋ, ਕੀ ਕਹੋਗੇ?
ਸਰਕਾਰ ਦੇ ਕੰਮਾਂ 'ਚ?
ਦੇਖੋ, ਪੰਜਾਬ ਦੇ ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਉਹਦੇ ਕੰਮਾਂ ਤੇ ਮੋਹਰ ਲਾਈ ਆ ਕਿ ਦੋ ਸਾਲਾਂ 'ਚ ਅਸੀਂ ਕੰਮ ਕੀਤੇ ਨੇਗੇ, ਲੋਕਾਂ ਨੇ ਸਾਨੂੰ ਫਤਵਾ ਦਿੱਤਾਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਵਿਰੋਧੀ ਪਾਰਟੀਆਂ ਪੰਜਾਬ ਦੇ ਅੰਦਰ ਆਪਣਾ ਸਿਆਸੀ ਅਧਾਰ ਖੋ ਚੁੱਕੀਆਂ ਨੇਗੀਆਂ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਔਰ ਪੰਜਾਬ ਨੂੰ ਬਰਬਾਦ ਕਰਨ ਤੋਂ ਸਿਵਾਏ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ। ਅਕਾਲੀ ਦਲ, ਬੀਜੇਪੀ ਵਾਲੇ, ਚਲੋ ਉਹਨਾਂ ਦੀ ਗੱਲ ਹੀ ਛੱਡ ਦਿਓ, ਕਿਉਂਕਿ ਉਹ ਲੋਕਾਂ ਨੇ ਸਾਫ਼ ਹੀ ਕਰਤੇ ਕਿ ਭਾਈ ਹੁਣ ਕੋਈ ਹੋਰ ਕੰਮ ਕਰ ਲਓ, ਆਪਣੀ ਇਹ ਦੁਕਾਨ ਜਿਹੜੀ ਤੁਸੀਂ ਅਕਾਲੀ ਦਲ ਤੇ ਬੀਜੇਪੀ ਵਾਲਿਆਂ ਨੇ ਖੋਲੀ ਆ, ਬੰਦ ਕਰ ਲਓ। ਪੰਜਾਬ ਬੰਦ ਕਰ ਲਓ।
ਬਾਈਪੋਲ ਦੇ ਕੀ ਕਹੋਗੇ? ਅਗਲੀ
ਦਲ ਬਦਲੂ ਲੈ ਕੇ ਕੀ ਲੱਗਦਾ? ਦਲ ਬਦਲੇ ਬਹੁਤ ਗਏ।
ਦਲ ਬਦਲੂ ਜਿਹੜੇ ਹੁੰਦੇ ਨੇ, ਮੈਂ ਸਮਝਦਾ ਉਹਨਾਂ ਦੀ ਕੋਈ ਬਾਹਲੀ ਵੱਡੀ ਥਾਂ ਨਹੀਂ ਹੁੰਦੀ ਹੈਗੀ। ਹਮੇਸ਼ਾ ਆਪਣੀ ਪਾਰਟੀ ਦੇ ਨਾਲ ਖੜਨਾ ਚਾਹੀਦਾ, ਆਪਣੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ। ਜਿਹੜੇ ਪਰਿਵਾਰ ਨਾਲ ਖੜੇ, ਪਾਰਟੀ ਨਾਲ ਖੜੇ, ਅੱਜ ਉਹਨਾਂ ਦੀ ਜਿੱਤ ਹੋਈ ਹੈ।
ਅੱਛਾ, ਅਗਲੀ ਬਾਈਪੋਲ ਨੇ, ਚਾਰ ਬਾਈਪੋਲ, ਉਹਨਾਂ ਦੇ ਬਾਰੇ ਕੀ ਤਿਆਰੀ ਰਹੇਗੀ, ਕਿਸ ਤਰੀਕੇ ਦੀ ਤਿਆਰੀ ਰਹੇਗੀ?
ਜਿਹੜੀਆਂ ਚਾਰ ਅਗਲੀਆਂ ਬਾਈ ਪੋਲਸ ਨੇ, ਉਹ ਵੀ ਆਮ ਆਦਮੀ ਪਾਰਟੀ ਜਿਹੜੀ ਆ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰੂ।
ਇਸ ਵਾਰੀ ਜਿੱਤ ਹਾਸਲ ਕਰ ਲਈ, ਆਫੀਸ਼ੀਅਲ ਤੌਰ ਤੇ ਆ ਗਿਆ। ਹੁਣ ਇਸ ਤੋਂ ਬਾਅਦ ਅਗਲੀ ਤਿਆਰੀ ਕੀ ਰਹੇਗੀ ਸਭ ਤੋਂ ਪਹਿਲਾਂ? ਕਿਉਂਕਿ ਇਹ ਸਾਰਾ ਕੁਝ ਇੱਕ ਪਾਸੇ ਸਰਕਾਰ ਕਹਿ ਰਹੇ ਫੈਕਟਰ ਸਾਰੇ ਸਰਕਾਰ ਦੇ ਸੀਗੇ, ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਆਪਣਾ ਕੰਮ ਵੀ ਕਰਕੇ ਦਿਖਾਇਆ। ਉਹ ਕੰਮ ਕਰਕੇ ਦਿਖਾਇਆ ਕਿ ਨਾਰਾਜ਼ਗੀ ਵੀ ਸੀਗੀ ਲੋਕਾਂ ਦੀ ਉਹ ਦਲ ਬਦਲੂਆਂ ਦੇ ਨਾਲ?
ਦੇਖੋ, ਦੋ ਸਾਲਾਂ 'ਚ ਜੋ ਕੰਮ ਹੋਏ ਨੇਗੇ ਉਹ ਲੋਕਾਂ ਦੇ ਸਾਹਮਣੇ ਨੇਗੇ, ਲੋਕਾਂ ਨੂੰ ਪਤਾ ਹੈਗਾ। ਬੰਦ ਕਰਾ ਯਾਰ, ਉਹ ਬੰਦ ਕਰਾ ਦੇ ਯਾਰ ਪਲੀਜ਼ ਇਹਨੂੰ। ਅਸੀਂ ਦੋ ਸਾਲਾਂ ਤੋਂ ਲਗਾਤਾਰ ਮਿਹਨਤ ਕਰ ਰਹੇ ਹਾਂ ਔਰ ਪੰਜਾਬ ਦਾ ਜੋ ਪੰਜਾਬ ਨੂੰ ਮੈਂ ਸਮਝਦਾ ਬਰਬਾਦ ਕਰਨ ਦਾ ਕੰਮ ਅਕਾਲੀ ਦਲ, ਬੀਜੇਪੀ ਨੇ ਕੀਤਾ ਸੀ, ਕਾਂਗਰਸ ਪਾਰਟੀ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ। ਉਹਨੇ ਕੀ ਕਰਕੇ ਅਸੀਂ ਠੀਕ ਕਰ ਰਹੇ ਹਾਂ। ਇਹੀ ਕਾਰਨ ਆ ਕਿ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਡਟ ਕੇ ਖੜੇ ਨੇ।
ਅੱਛਾ, ਵੱਡੇ ਵਾਅਦੇ ਕੀਤੇ ਗਏ ਨੇ ਜਲੰਧਰ ਵੈਸਟ ਦੀ ਸੀਟ ਤੇ, ਉਹ ਪੂਰੇ ਕਿਵੇਂ ਕਰੋਗੇ ਹੁਣ?
ਸਾਰੇ ਵਾਅਦੇ ਪਹਿਲਾਂ ਲੋਕ ਕਹਿੰਦੇ ਸੀ ਬਾਈ ਚ ਬਹੁਤ ਕਰ ਲਏ, ਪੂਰੇ ਨਹੀਂ ਹੋਣੇ, ਪੰਜਾਬ ਦੇ ਕਰਤੇ। ਉਹ ਜਲੰਧਰ ਵੈਸਟ ਤਾਂ ਛੋਟੀ ਸੀਟ ਆ, ਉਹਦੇ ਕਿਉਂ ਨਹੀਂ ਪੂਰੇ ਕਰਾਂਗੇ?
ਸਮਾਰਟ ਸਿਟੀ ਦੀ ਗੱਲ ਕੀਤੀ।
ਪੰਜਾਬ 'ਚ ਜੇ ਪੰਜਾਬ ਦੇ ਪੂਰੇ ਕਰਤੇ ਤਾਂ ਜਲੰਧਰ ਵੈਸਟ ਦੇ ਕਿਉਂ ਨਹੀਂ ਪੂਰੇ ਹੋਣਗੇ? ਸਾਰੇ
ਸਮਾਰਟ ਸਿਟੀ ਦੀ ਗੱਲ ਕੀਤੀ ਜਾ ਰਹੀ ਸੀ ਕਿ ਪੰਜ ਸੌ ਕਰੋੜ ਰੁਪਏ ਕਿੱਥੇ ਗਏ, ਉਹ ਸਾਰੀਆਂ ਗੱਲਾਂ ਸੀਗੀਆਂ, ਉਹ ਕਿਵੇਂ ਹੁਣ ਠੀਕ ਹੋਣਗੀਆਂ?
ਲੋਕਾਂ ਨੇ ਮੋਹਰ ਲਾਤੀ ਨਾ, ਹੁਣ ਤਾਂ ਭਾਈ ਜਿੱਤ ਗਏ। ਅਜੇ ਵੀ ਕਾਹਨੂੰ ਤੁਸੀਂ ਆਪੋਜੀਸ਼ਨ ਦੀ ਬੋਲੀ ਬੋਲੀ ਜਾਂਦੇ ਹੋ?
ਅਸੀਂ ਤਾਂ ਸਭ ਲੋਕਾਂ ਦੀ ਪੁੱਛ ਰਹੇ, ਲੋਕਾਂ ਦੇ ਸਵਾਲ ਪੁੱਛ ਰਹੇ।
ਲੋਕਾਂ ਦੇ ਸਵਾਲ ਨਹੀਂ ਪੁੱਛ ਰਹੇ, ਸੱਚ ਆ ਕਿ ਸਾਫ਼ ਹੋ ਗਿਆ, ਜਲੰਧਰ ਵੈਸਟ ਦੇ ਲੋਕਾਂ ਨੇ ਪਿਆਰ ਸਤਿਕਾਰ ਸਾਨੂੰ ਦੇਤਾ, ਆਮ ਆਦਮੀ ਪਾਰਟੀ ਦੇ ਜਿਹੜੀ ਆ ਮੋਹਰ ਲਾਤੀ।
ਬਹੁਤ ਧੰਨਵਾਦ। ਇਸ ਵਕਤ ਸੀਗੇ ਹਰਪਾਲ ਸਿੰਘ ਚੀਮਾ ਜਿਹੜੇ ਗੱਲ ਕਰ ਰਹੇ ਸੀ, ਦੱਸ ਰਹੇ ਸੀ ਕਿ ਮੋਹਰ ਜਿਹੜੀ ਹੈ ਉਹ ਲਾ ਦਿੱਤੀ ਗਈ ਹੈ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ, ਜਿਸ ਤੋਂ ਬਾਅਦ ਹੁਣ ਤਸਵੀਰਾਂ ਇਹ ਨੇ ਕਿ ਇੱਥੇ ਇਸ ਵਕਤ ਜਸ਼ਨ ਦਾ ਮਾਹੌਲ ਹੈ। ਕਈ ਸਾਰੇ ਜਿਹੜੇ ਲੀਡਰਸ ਨੇ ਆਮ ਆਦਮੀ ਪਾਰਟੀ ਦੇ ਉਹ ਇੱਥੇ ਮੌਜੂਦ ਨੇ, ਮੰਤਰੀ, ਕੈਬਨਿਟ ਮੰਤਰੀ ਇੱਥੇ ਮੌਜੂਦ ਨੇ, ਹਰਭਜਨ ਨੀਟੀ ਉਹ ਇੱਥੇ ਮੌਜੂਦ ਨੇ, ਉਸ ਤੋਂ ਇਲਾਵਾ ਹਰਪਾਲ ਸਿੰਘ ਚੀਮਾ ਇੱਥੇ ਮੌਜੂਦ ਨੇ, ਜਾਂ ਫਿਰ ਜੇ ਗੱਲ ਕਰ ਲਈਏ ਲਾਲਜੀਤ ਸਿੰਘ ਭੁੱਲਰ ਇੱਥੇ ਮੌਜੂਦ ਨੇ ਤੇ ਹੋਰ ਵੀ ਕੁਝ ਲੀਡਰਸ ਜਿਹੜੇ ਨੇ ਉਹ ਫਿਲਹਾਲ ਦੇ ਲਈ ਪਹੁੰਚ ਰਹੇ ਨੇ। ਚੀਮਾ ਸਾਹਿਬ, ਬਹੁਤ ਬਹੁਤ ਸਵਾਗਤ ਹੈ Daily Post ਤੇ। ਕੀ ਕਹੋਗੇ? ਲਾਈਵ ਤੁਸੀਂ ਇੱਥੇ ਵੀ ਹੋ, ਕੀ ਕਹੋਗੇ?
ਸਰਕਾਰ ਦੇ ਕੰਮਾਂ 'ਚ?
ਦੇਖੋ, ਪੰਜਾਬ ਦੇ ਲੋਕਾਂ ਨੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਆ, ਉਹਦੇ ਕੰਮਾਂ ਤੇ ਮੋਹਰ ਲਾਈ ਆ ਕਿ ਦੋ ਸਾਲਾਂ 'ਚ ਅਸੀਂ ਕੰਮ ਕੀਤੇ ਨੇਗੇ, ਲੋਕਾਂ ਨੇ ਸਾਨੂੰ ਫਤਵਾ ਦਿੱਤਾਗਾ। ਸੋ ਇੱਥੋਂ ਪਤਾ ਲੱਗਦਾਗਾ ਕਿ ਵਿਰੋਧੀ ਪਾਰਟੀਆਂ ਪੰਜਾਬ ਦੇ ਅੰਦਰ ਆਪਣਾ ਸਿਆਸੀ ਅਧਾਰ ਖੋ ਚੁੱਕੀਆਂ ਨੇਗੀਆਂ। ਪੰਜਾਬ ਦੇ ਲੋਕਾਂ ਨੂੰ ਪਤਾਗਾ ਕਿ ਪਿਛਲੇ ਪੰਜ ਸਾਲ ਕਾਂਗਰਸ ਪਾਰਟੀ ਦੀ ਸਰਕਾਰ ਰਹੀ ਆ ਔਰ ਪੰਜਾਬ ਨੂੰ ਬਰਬਾਦ ਕਰਨ ਤੋਂ ਸਿਵਾਏ ਕਾਂਗਰਸ ਪਾਰਟੀ ਨੇ ਕੁਝ ਨਹੀਂ ਕੀਤਾ। ਅਕਾਲੀ ਦਲ, ਬੀਜੇਪੀ ਵਾਲੇ, ਚਲੋ ਉਹਨਾਂ ਦੀ ਗੱਲ ਹੀ ਛੱਡ ਦਿਓ, ਕਿਉਂਕਿ ਉਹ ਲੋਕਾਂ ਨੇ ਸਾਫ਼ ਹੀ ਕਰਤੇ ਕਿ ਭਾਈ ਹੁਣ ਕੋਈ ਹੋਰ ਕੰਮ ਕਰ ਲਓ, ਆਪਣੀ ਇਹ ਦੁਕਾਨ ਜਿਹੜੀ ਤੁਸੀਂ ਅਕਾਲੀ ਦਲ ਤੇ ਬੀਜੇਪੀ ਵਾਲਿਆਂ ਨੇ ਖੋਲੀ ਆ, ਬੰਦ ਕਰ ਲਓ। ਪੰਜਾਬ ਪੰਜਾਬ ਚੋਂ ਬੰਦ ਕਰ ਲਓ।
ਅਗਲੀ ਬਾਈਪੋਲ ਦੇ ਕੀ ਕਹੋਗੇ? ਅਗਲੀ ਚਾਰ
ਦਲ ਬਦਲੋਂ ਲੈ ਕੇ ਕੀ ਲੱਗਦਾ, ਦਲ ਬਦਲੇ ਬਹੁਤ ਗਏ?
ਦਲ ਬਦਲੂ ਜਿਹੜੇ ਹੁੰਦੇ ਨੇ, ਮੈਂ ਸਮਝਦਾ ਉਹਨਾਂ ਦੀ ਕੋਈ ਬਾਹਲੀ ਵੱਡੀ ਥਾਂ ਨਹੀਂ ਹੁੰਦੀ ਹੈਗੀ। ਹਮੇਸ਼ਾ ਆਪਣੀ ਪਾਰਟੀ ਦੇ ਨਾਲ ਖੜਨਾ ਚਾਹੀਦਾ, ਆਪਣੇ ਪਰਿਵਾਰ ਦੇ ਨਾਲ ਖੜਨਾ ਚਾਹੀਦਾ। ਜਿਹੜੇ ਪਰਿਵਾਰ ਨਾਲ ਖੜੇ, ਪਾਰਟੀ ਨਾਲ ਖੜੇ, ਅੱਜ ਉਹਨਾਂ ਦੀ ਜਿੱਤ ਹੋਈ ਆ।
ਅੱਛਾ, ਅਗਲੀ ਬਾਈਪੋਲ ਨੇ ਚਾਰ ਬਾਈਪੋਲ, ਉਹਨਾਂ ਦੇ ਬਾਰੇ ਕੀ ਤਿਆਰੀ ਰਹੇਗੀ, ਕਿਸ ਤਰੀਕੇ ਦੀ ਤਿਆਰੀ ਰਹੇਗੀ?
ਜਿਹੜੀਆਂ ਚਾਰ ਅਗਲੀਆਂ ਬਾਈ ਪੋਲਸ ਨੇ, ਉਹ ਵੀ ਆਮ ਆਦਮੀ ਪਾਰਟੀ ਜਿਹੜੀ ਆ ਵੱਡੇ ਮਾਰਜਨ ਨਾਲ ਜਿੱਤ ਪ੍ਰਾਪਤ ਕਰੂ।
ਇਸ ਵਾਰੀ ਜਿੱਤ ਹਾਸਲ ਕਰ ਲਈ, ਆਫੀਸ਼ੀਅਲ ਤੌਰ ਤੇ ਆ ਗਿਆ। ਹੁਣ ਇਸ ਤੋਂ ਬਾਅਦ ਅਗਲੀ ਤਿਆਰੀ ਕੀ ਰਹੇਗੀ ਸਭ ਤੋਂ ਪਹਿਲਾਂ? ਕਿਉਂਕਿ ਇਹ ਸਾਰਾ ਕੁਝ ਇੱਕ ਪਾਸੇ ਸਰਕਾਰ ਕਹਿ ਰਹੇ ਫੈਕਟਰ ਸਾਰੇ ਸਰਕਾਰ ਦੇ ਸੀਗੇ, ਦੂਜੇ ਪਾਸੇ ਇਹ ਵੀ ਕਹਿ ਰਹੇ ਨੇ ਕਿ ਆਪਣਾ ਕੰਮ ਵੀ ਕਰਕੇ ਦਿਖਾਇਆ। ਉਹ ਕੰਮ ਕਰਕੇ ਦਿਖਾਇਆ ਕਿ ਨਾਰਾਜ਼ਗੀ ਵੀ ਸੀਗੀ ਲੋਕਾਂ ਦੀ ਉਹ ਦਲ ਬਦਲੂਆਂ ਦੇ ਨਾਲ?
ਦੇਖੋ, ਦੋ ਸਾਲਾਂ 'ਚ ਜੋ ਕੰਮ ਹੋਏ ਨੇਗੇ, ਉਹ ਲੋਕਾਂ ਦੇ ਸਾਹਮਣੇ ਨੇਗੇ, ਲੋਕਾਂ ਨੂੰ ਪਤਾ ਹੈਗਾ। ਯਾਰ ਬੰਦ ਕਰਾ ਯਾਰ, ਉਹ ਬੰਦ ਕਰਾ ਦੇ ਯਾਰ ਪਲੀਜ਼ ਇਹਨੂੰ ਯਾਰ। ਅਸੀਂ ਦੋ ਸਾਲਾਂ ਤੋਂ ਲਗਾਤਾਰ ਮਿਹਨਤ ਕਰ ਰਹੇ ਹਾਂ ਔਰ ਪੰਜਾਬ ਦਾ ਜੋ ਪੰਜਾਬ ਨੂੰ ਮੈਂ ਸਮਝਦਾ ਬਰਬਾਦ ਕਰਨ ਦਾ ਕੰਮ ਅਕਾਲੀ ਦਲ, ਬੀਜੇਪੀ ਨੇ ਕੀਤਾ ਸੀ, ਕਾਂਗਰਸ ਪਾਰਟੀ ਨੇ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾਈ, ਉਹਨੇ ਕੀ ਕਰਕੇ ਅਸੀਂ ਠੀਕ ਕਰ ਰਹੇ ਹਾਂ। ਇਹੀ ਕਾਰਨ ਆ ਕਿ ਲੋਕ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਡਟ ਕੇ ਖੜੇ ਨੇਗੇ।
ਅੱਛਾ, ਵੱਡੇ ਵਾਅਦੇ ਕੀਤੇ ਗਏ ਨੇ ਜਲੰਧਰ ਵੈਸਟ ਦੀ ਸੀਟ ਤੇ, ਉਹ ਪੂਰੇ ਕਿਵੇਂ ਕਰੋਗੇ ਹੁਣ?
ਸਾਰੇ ਵਾਅਦੇ ਪਹਿਲਾਂ ਲੋਕ ਕਹਿੰਦੇ ਸੀ ਬਾਈ ਚ ਬਹੁਤ ਕਰ ਲਏ, ਪੂਰੇ ਨਹੀਂ ਹੋਣੇ, ਪੰਜਾਬ ਦੇ ਕਰਤੇ। ਉਹ ਜਲੰਧਰ ਵੈਸਟ ਤਾਂ ਛੋਟੀ ਸੀਟ ਆ, ਉਹਦੇ ਕਿਉਂ ਨਹੀਂ ਪੂਰੇ ਕਰਾਂਗੇ? ਜੇ ਪੰਜਾਬ 'ਚ ਜੇ ਪੰਜਾਬ ਦੇ ਪੂਰੇ ਕਰਤੇ ਤਾਂ ਜਲੰਧਰ ਵੈਸਟ ਦੇ ਕਿਉਂ ਨਹੀਂ ਪੂਰੇ ਹੋਣਗੇ?
ਸਮਾਰਟ ਸਿਟੀ ਦੀ ਗੱਲ ਕੀਤੀ
ਸਾਰੇ ਪੂਰੇ ਹੋ।
ਸਮਾਰਟ ਸਿਟੀ ਦੀ ਗੱਲ ਕੀਤੀ ਜਾ ਰਹੀ ਸੀ ਕਿ ਪੰਜ ਸੌ ਕਰੋੜ ਰੁਪਏ ਕਿੱਥੇ ਗਏ, ਉਹ ਸਾਰੀਆਂ ਗੱਲਾਂ ਸੀਗੀਆਂ, ਉਹ ਕਿਵੇਂ ਹੁਣ ਠੀਕ ਹੋਣਗੀਆਂ?
ਲੋਕਾਂ ਨੇ ਮੋਹਰ ਲਾਤੀ ਨਾ, ਹੁਣ ਤਾਂ ਭਾਈ ਜਿੱਤ ਗਏ। ਅਜੇ ਵੀ ਕਾਹਨੂੰ ਤੁਸੀਂ ਆਪੋਜੀਸ਼ਨ ਦੀ ਬੋਲੀ ਬੋਲੀ ਜਾਂਦੇ ਹੋ?
ਨਹੀਂ, ਅਸੀਂ ਤਾਂ ਸਭ ਲੋਕਾਂ ਦੀ ਪੁੱਛ ਰਹੇ, ਲੋਕਾਂ ਦੇ ਸਵਾਲ ਪੁੱਛ ਰਹੇ ਹਾਂ।
ਸੱਚ ਆ, ਸੱਚ ਆ, ਲੋਕਾਂ ਦੇ ਸਵਾਲ ਨਹੀਂ ਪੁੱਛ ਰਹੇ, ਸੱਚ ਆ ਕਿ ਸਾਫ਼ ਹੋ ਗਿਆ, ਜਲੰਧਰ ਵੈਸਟ ਦੇ ਲੋਕਾਂ ਨੇ ਪਿਆਰ ਸਤਿਕਾਰ ਸਾਨੂੰ ਦੇਤਾ, ਆਮ ਆਦਮੀ ਪਾਰਟੀ ਦੇ ਜਿਹੜੀ ਆ ਮੋਹਰ ਲਾਤੀ।
ਬਹੁਤ ਧੰਨਵਾਦ। ਇਸ ਵਕਤ ਸੀਗੇ ਹਰਪਾਲ ਸਿੰਘ ਚੀਮਾ ਜਿਹੜੇ ਗੱਲ ਕਰ ਰਹੇ ਸੀ, ਦੱਸ ਰਹੇ ਸੀ ਕਿ ਮੋਹਰ ਜਿਹੜੀ ਹੈ ਉਹ ਲਾ ਦਿੱਤੀ ਗਈ ਹੈ ਲੋਕਾਂ ਵੱਲੋਂ ਆਮ ਆਦਮੀ ਪਾਰਟੀ ਦੇ ਉੱਤੇ, ਜਿਸ ਤੋਂ ਬਾਅਦ ਹੁਣ ਤਸਵੀਰਾਂ ਇਹ ਨੇ ਕਿ ਇੱਥੇ ਇਸ ਵਕਤ ਜਸ਼ਨ ਦਾ ਮਾਹੌਲ ਹੈ। ਕਈ ਸਾਰੇ ਜਿਹੜੇ ਲੀਡਰਸ ਨੇ ਆਮ ਆਦਮੀ ਪਾਰਟੀ ਦੇ, ਉਹ ਇੱਥੇ ਮੌਜੂਦ ਨੇ, ਮੰਤਰੀ, ਕੈਬਨਿਟ ਮੰਤਰੀ ਇੱਥੇ ਮੌਜੂਦ ਨੇ, ਹਰਭਜਨ ਈਟੀਓ ਇੱਥੇ ਮੌਜੂਦ ਨੇ, ਉਸ ਤੋਂ ਇਲਾਵਾ ਹਰਪਾਲ ਸਿੰਘ ਚੀਮਾ ਇੱਥੇ ਮੌਜੂਦ ਨੇ, ਜਾਂ ਫਿਰ ਜੇ ਗੱਲ ਕਰ ਲਈਏ ਲਾਲਜੀਤ ਸਿੰਘ ਭੁੱਲਰ ਇੱਥੇ ਮੌਜੂਦ ਨੇ, ਤੇ ਹੋਰ ਵੀ ਕੁਝ ਲੀਡਰਸ ਜਿਹੜੇ ਨੇ ਉਹ ਫਿਲਹਾਲ ਦੇ ਲਈ ਪਹੁੰਚ ਰਹੇ ਨੇ।